Hello guys, welcome to my YouTube channel. ਅੱਜ ਦੀ ਕਲਾਸ ਵਿੱਚ ਆਪਾਂ ਕਰਾਂਗੇ ਪੰਜਾਬੀ ਦਾ ਵਿਸ਼ਵ ਕੋਸ਼। ਵਿਸ਼ਵ ਕੋਸ਼ ਦਾ ਮਤਲਬ ਹੈ ਇਨਸਾਈਕਲੋਪੀਡੀਆ। ਕਹਿੰਦੇ ਜਿਹੜਾ ਵਿਸ਼ਵ ਕੋਸ਼ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ? ਇਨਸਾਈਕਲੋਪੀਡੀਆ ਕਿਹਾ ਜਾਂਦਾ। ਇਹ ਅਜਿਹਾ ਗ੍ਰੰਥ ਹੁੰਦਾ ਹੈ ਜਿਸ ਵਿੱਚ ਸੰਸਾਰ ਦੇ ਲਗਭਗ ਹਰ ਵਿਸ਼ੇ, ਜਿਵੇਂ ਕਿ ਇਤਿਹਾਸ, ਵਿਗਿਆਨ, ਸਾਹਿਤ ਅਤੇ ਸੱਭਿਆਚਾਰ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਜਾਂਦੀ ਹੈ। ਕਹਿੰਦੇ ਕਿ ਵਿਸ਼ਵ ਕੋਸ਼ ਅਜਿਹਾ ਗ੍ਰੰਥ ਹੁੰਦਾ ਜਿਹਦੇ ਵਿੱਚ ਤੁਹਾਨੂੰ ਇਤਿਹਾਸ ਬਾਰੇ, ਵਿਗਿਆਨ, ਸਾਇੰਸ ਬਾਰੇ, ਲਿਟਰੇਚਰ ਬਾਰੇ, ਆਪਦੇ ਕਲਚਰ ਬਾਰੇ ਪੂਰੀ ਵਿਸਤਾਰਪੂਰਵਕ ਡਿਟੇਲ 'ਚ ਜਾਣਕਾਰੀ ਦਿੱਤੀ। ਇਸ ਦੀ ਪਰਿਭਾਸ਼ਾ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ: ਵਿਸ਼ਵ ਕੋਸ਼ ਇੱਕ ਅਜਿਹੀ ਕਿਤਾਬ ਦਾ ਜਾਂ ਸੰਗ੍ਰਹਿ ਹੈ। ਕਹਿੰਦੇ ਅਗਰ ਆਪਾਂ ਇਹਦੀ ਡੈਫੀਨੇਸ਼ਨ ਦੇਣੀ ਹੋਵੇ ਤਾਂ ਆਪਾਂ ਇਸ ਤਰ੍ਹਾਂ ਦੇਵਾਂਗੇ ਕਿ ਜਿਹੜਾ ਵਿਸ਼ਵ ਕੋਸ਼ ਹੈ ਉਹ ਇੱਕ ਅਜਿਹੀ ਕਿਤਾਬ ਹੈ ਜਾਂ ਫਿਰ ਸੰਗ੍ਰਹਿ ਹੈ, ਠੀਕ ਹੈ, ਇੱਕ ਗਰੁੱਪ ਵਾਂਗੂ ਹੈ, ਜੋ ਸਿਰਫ ਸ਼ਬਦਾਂ ਦੇ ਅਰਥ ਨਹੀਂ ਦੱਸਦਾ, ਜਿਹਦੇ ਵਿੱਚ ਸਿਰਫ ਸ਼ਬਦਾਂ ਦੇ ਅਰਥ ਹੀ ਨਹੀਂ ਹੁੰਦੇ, ਮਤਲਬ ਸ਼ਬਦਾਂ ਦੇ ਅਰਥ ਦੇ ਨਾਲ ਨਾਲ ਸਗੋਂ ਉਸ ਸ਼ਬਦ ਨਾਲ ਜੁੜੇ ਤੱਥਾਂ, ਇਤਿਹਾਸ ਅਤੇ ਡੂੰਘੀ ਜਾਣਕਾਰੀ ਨੂੰ ਪੇਸ਼ ਕਰਦਾ ਹੈ। ਕਹਿੰਦੇ ਵਿਸ਼ਵ ਕੋਸ਼ ਦੇ ਅੰਦਰ ਕੀ ਹੁੰਦਾ ਕਿ ਜਿਹੜੀ ਵਿਸ਼ਵ ਕੋਸ਼ ਹੈ ਇੱਕ ਅਜਿਹੀ ਕਿਤਾਬ ਦੀ ਤਰ੍ਹਾਂ ਹੁੰਦਾ ਜਿਹਦੇ ਵਿੱਚ ਸ਼ਬਦ ਦੇ ਅਰਥ ਦੇ ਨਾਲ ਨਾਲ ਉਹਨਾਂ ਦੇ ਤੱਥ ਕੀ ਹੈ, ਉਸ ਸ਼ਬਦ ਦਾ ਇਤਿਹਾਸ ਕੀ ਹੈ, ਕਿ ਉਹ ਕਿੱਥੋਂ ਆਇਆ, ਕਦੋਂ ਆਇਆ ਸੀ, ਕਿਸ ਨੇ ਲਿਆਇਆ ਸੀ, ਉਹਦੇ ਉਸ ਵਰਡ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਵਿਸ਼ਵ ਕੋਸ਼ ਦੇ ਵਿੱਚ। ਪੰਜਾਬੀ ਸਰਕਾਰ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਪਟਿਆਲਾ ਵੱਲੋਂ, ਕਿ ਜਿਹੜੀ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵਟਾ ਪਟਿਆਲਾ ਵੱਲੋਂ ਕਈ ਜਿਲਦਾਂ ਵਿੱਚ ਪੰਜਾਬੀ ਵਿਸ਼ਵ ਕੋਸ਼ ਪ੍ਰਕਾਸ਼ਿਤ ਕੀਤਾ ਗਿਆ। ਮਤਲਬ ਕਈ ਚੀਜ਼ਾਂ ਵਿੱਚ ਜਿਹੜਾ ਪੰਜਾਬੀ ਵਿਸ਼ਵ ਕੋਸ਼ ਸੀ, ਉੱਥੇ ਉਹਨਾਂ ਨੂੰ ਉਹਦੀ ਪਬਲਿਸ਼ ਕੀਤਾ ਗਿਆ ਪੰਜਾਬੀ ਵਿਸ਼ਵ ਕੋਸ਼ ਨੂੰ। ਇਸ ਵਿੱਚ ਦੁਨੀਆ ਭਰ ਦੇ ਗਿਆਨ ਨੂੰ ਪੰਜਾਬੀ ਵਿੱਚ ਅਨੁਵਾਦ ਕਰਕੇ ਲਿਖਿਆ ਗਿਆ ਹੈ। ਕਹਿੰਦੇ ਪੰਜਾਬੀ ਵਿਸ਼ਵ ਕੋਸ਼ 'ਚ ਕੀ ਹੁੰਦਾ ਕਿ ਜਿਹੜੀ ਵੀ ਦੂਸਰੀ ਲੈਂਗੁਏਜਿਸ ਦੇ ਵਰਡ ਹੁੰਦੇ ਹੈਗੇ, ਠੀਕ ਹੈ, ਜਾਂ ਫਿਰ ਜਿੰਨਾ ਵੀ ਮਟੀਰੀਅਲ ਹੁੰਦਾ ਗਿਆਨ ਦਾ, ਉਹਨਾਂ ਨੂੰ ਪੰਜਾਬੀ ਲੈਂਗੁਏਜ ਦੇ ਵਿੱਚ ਅਨੁਵਾਦ ਕਰਕੇ, ਟਰਾਂਸਲੇਟ ਕਰਕੇ ਲਿਖਿਆ ਗਿਆ ਪੰਜਾਬੀ ਵਿਸ਼ਵ ਕੋਸ਼ 'ਚ, ਤਾਂ ਜੋ ਪੰਜਾਬੀ ਪਾਠਕ ਆਧੁਨਿਕ ਗਿਆਨ ਨਾਲ ਜੁੜ ਸਕਣ। ਤਾਂ ਕਿ ਜਿਹੜੇ ਰੀਡਰਸ ਹੈ, ਜਿਹੜੇ ਉਹ ਪੜ੍ਹ ਰਹੇ ਹੈ, ਜਿਨ੍ਹਾਂ ਨੇ ਦੂਸਰੀ ਲੈਂਗੁਏਜ ਦੇ ਵਿੱਚ ਉਹਨੂੰ ਨਹੀਂ ਪੜ੍ਹ ਸਕਦੇ, ਜਿਹੜੇ ਸਿਰਫ ਪੰਜਾਬੀ ਪੜ੍ਹ ਸਕਦੇ ਆ, ਉਹਨਾਂ ਨੂੰ ਉਹ ਈਜ਼ੀਲੀ ਉਸ ਚੀਜ਼ ਨੂੰ ਪੜ੍ਹ ਸਕਦੇ ਆ ਜਿਹੜੇ ਉਹ ਦੂਸਰੀ ਲੈਂਗੁਏਜ ਦੇ ਵਿੱਚ ਨਹੀਂ ਪੜ੍ਹ ਸਕਦੇ ਸੀ। ਭਾਈ ਕਾਨ੍ਹ ਸਿੰਘ ਨਾਭਾ ਦੁਆਰਾ ਰਚਿਤ, ਜਿਹੜੇ ਇਹਨਾਂ ਦੁਆਰਾ ਰਚਿਤ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਨਾਈਨਟੀਨ ਥਰਟੀ ਪੰਜਾਬੀ ਦਾ ਸਭ ਤੋਂ ਪਹਿਲਾ ਅਤੇ ਪ੍ਰਮਾਣਿਕ ਵਿਸ਼ਵ ਕੋਸ਼ ਮੰਨਿਆ ਜਾਂਦਾ ਹੈ। ਕਹਿੰਦੇ ਕਿ ਜਿਹੜੇ ਭਾਈ ਕਾਨ੍ਹ ਸਿੰਘ ਨਾਭਾ ਸੀਗੇ, ਇਹਨਾਂ ਨੇ ਇੱਕ ਵਿਸ਼ਵ ਕੋਸ਼ ਰਚਿਆ ਸੀਗਾ ਗੁਰ ਜਿਹਦਾ ਨਾਮ ਸੀਗਾ ਗੁਰਸ਼ਬਦ ਰਤਨਾਕਰ ਰਤਨਾਕਰ ਮਹਾਨ ਕੋਸ਼।
ਇਹ ਦੁਨੀਆ ਦਾ ਸਭ ਤੋਂ ਜਾਂ ਫਿਰ ਪੰਜਾਬੀ ਦਾ ਸਭ ਤੋਂ ਜਿਹੜਾ ਕਿ ਮਤਲਬ ਜਿਹਦੇ ਵਿੱਚ ਪੰਜਾਬੀ ਲਿਖੀ ਗਈ ਸੀ, ਪੈ ਜਿਹੜਾ ਪੰਜਾਬੀ ਲੈਂਗੁਏਜ ਦੇ ਵਿੱਚ ਲਿਖਿਆ ਗਿਆ ਸੀਗਾ, ਇਹ ਪਹਿਲਾ ਸੀਗਾ ਅਤੇ ਮਹਾਨ ਮੰਨਿਆ ਜਾਂਦਾ ਇਹਨੂੰ। ਹਾਲਾਂਕਿ ਇਹ ਮੁੱਖ ਤੌਰ 'ਤੇ ਸਿੱਖ ਸਾਹਿਤ ਅਤੇ ਇਤਿਹਾਸ 'ਤੇ ਕੇਂਦਰਿਤ ਹੈ। ਕਹਿੰਦੇ ਕਿ ਭਾਵੇਂ ਇਹਦੇ ਵਿੱਚ ਮਤਲਬ ਇਸ ਵਿਸ਼ਵ ਕੋਸ਼ ਦੇ ਵਿੱਚ ਸਿੱਖਾਂ ਬਾਰੇ ਹੈ, ਸਿੱਖਾਂ ਦਾ ਇਤਿਹਾਸ ਦੱਸਿਆ ਗਿਆ, ਉਹਦੇ ਉੱਤੇ ਮਤਲਬ ਮੇਨਲੀ ਉਹਦੇ ਉੱਤੇ ਹੀ ਲਿਖਿਆ ਗਿਆ ਇਹ ਵਿਸ਼ਵ ਕੋਸ਼, ਪਰ ਇਸ ਦਾ ਦਾਇਰਾ ਬਹੁਤ ਵਿਸ਼ਾਲ ਹੈ। ਪਰ ਜਿਹੜਾ ਵੀ ਇਹਦਾ ਜਿਹੜਾ ਦਾਇਰਾ ਹੈਗਾ, ਮਤਲਬ ਇਹਦੇ ਵਿੱਚ ਬਹੁਤ ਚੀਜ਼ਾਂ ਨੂੰ ਇਨਕਲੂਡ ਕਰਕੇ ਲਿਖਿਆ ਗਿਆ। ਬੱਚਿਆਂ ਦੀ ਬੌਧਿਕ ਲੋੜਾਂ ਨੂੰ ਮੁੱਖ ਰੱਖਦਿਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ, ਕਹਿੰਦੇ ਜਿਹੜੀ ਬੱਚਿਆਂ ਦੀ ਬੌਧਿਕ ਲੋੜ ਹੈ, ਇੰਟੈਲੀਜੈਂਸ ਦੀਆਂ ਲੋੜਾਂ ਹੋ ਗਈਆਂ, ਠੀਕ ਹੈ, ਜਿਹੜੇ ਉਹਨਾਂ ਨੂੰ ਸਟੱਡੀ ਦੇ ਰਿਲੇਟਡ ਲੋੜਾਂ ਹੁੰਦੀਆਂ, ਉਹਨਾਂ ਨੂੰ ਮੇਨ ਪੁਆਇੰਟ ਮਤਲਬ ਉਹਨੂੰ ਮੇਨ ਚੀਜ਼ ਰੱਖਦੇ ਹੋਏ ਜਿਹੜੀ ਪੰਜਾਬੀ ਯੂਸ ਯੂਨੀਵਰਸਿਟੀ ਪਟਿਆਲਾ ਨੇ ਬਾਲ ਵਿਸ਼ਵ ਕੋਸ਼ ਤਿਆਰ ਕੀਤਾ ਹੈ, ਕਿ ਬੱਚਿਆਂ ਲਈ ਉਹਨਾਂ ਨੇ ਜਿਹੜਾ ਵਿਸ਼ਵ ਕੋਸ਼ ਤਿਆਰ ਕੀਤਾ ਸੀ, ਉਹ ਹੈ ਬਾਲ ਵਿਸ਼ਵ ਕੋਸ਼ ਤਿਆਰ ਕੀਤਾ, ਜਿਸ ਵਿੱਚ ਵਿਗਿਆਨ ਅਤੇ ਸਮਾਜਿਕ ਵਿਸ਼ਿਆਂ ਨੂੰ ਸਰਲ ਭਾਸ਼ਾ ਵਿੱਚ ਸਮਝਾਇਆ ਗਿਆ ਹੈ। ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਿਹੜੀ ਸਾਇੰਸ ਅਤੇ ਜਾਂ ਜਿਹੜੀਆਂ ਸਾਇੰਸ ਮੈਥਸ ਹੋ ਗਈਆਂ, ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਔਖੀਆਂ ਲੱਗਦੀਆਂ, ਪਰ ਵਿਸ਼ਵ ਕੋਸ਼ ਜਿਹੜਾ ਬਾਲ ਵਿਸ਼ਵ ਕੋਸ਼ ਦੇ ਸੀਗਾ, ਉਹਦੇ ਵਿੱਚ ਇ ਇਹਨਾਂ ਚੀਜ਼ਾਂ ਨੂੰ ਬਹੁਤ ਹੀ ਸਰਲ ਮਤਲਬ ਈਜ਼ੀ ਲੈਂਗੁਏਜ ਦੇ ਵਿੱਚ ਸਮਝਾਇਆ ਗਿਆ। ਵਿਸ਼ਵ ਕੋਸ਼ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ। ਜਿਹੜਾ ਵਿਸ਼ਵ ਕੋਸ਼ ਸ਼ਬਦ ਹੈ, ਦੋ ਸ਼ਬਦਾਂ ਤੋਂ ਬਣਿਆ, ਵਿਸ਼ਵ ਅਤੇ ਕੋਸ਼ ਤੋਂ, ਜਿੱਥੇ ਵਿਸ਼ਵ ਦਾ ਅਰਥ ਕੀ ਹੈ? ਸੰਸਾਰ, ਅਤੇ ਕੋਸ਼ ਦਾ ਅਰਥ ਹੈ ਖਜ਼ਾਨਾ। ਇਹ ਖੋਜਾਰਥੀਆਂ ਅਤੇ ਵਿਦਿਆਰਥੀਆਂ ਲਈ ਗਿਆਨ ਦਾ ਮੁੱਖ ਸਰੋਤ ਹੈ। ਖੋਜਾਰਥੀਆਂ, ਰਿਸਰਚਰਸ ਲਈ, ਜਿਹੜੇ ਵੀ ਕਿਸ ਜਿਹੜੇ ਕਿਸੇ ਵੀ ਚੀਜ਼ ਦੀ ਰਿਸਰਚ ਕਰਦੇ ਆ, ਉਹਨਾਂ ਲਈ ਅਤੇ ਵਿਦਿਆਰਥੀਆਂ ਲਈ ਇਹ ਸਭ ਤੋਂ ਵਧੀਆ ਚੀਜ਼ ਹੈ, ਕਿਉਂਕਿ ਇਹਦੇ ਵਿੱਚ ਉਹਨਾਂ ਨੂੰ ਨੌਲੇਜ ਮਿਲਦੀ ਆ ਉਹਨਾਂ ਨੂੰ। ਇਹ ਕਿਸੇ ਭਾਸ਼ਾ ਦੀ ਅਮੀਰੀ ਅਤੇ ਉਸਦੇ ਅਕਾਦਮਿਕ ਪੱਧਰ ਦਾ ਪ੍ਰਤੀਕ ਹੁੰਦਾ ਹੈ, ਕਿ ਮਤਲਬ ਹਰ ਭਾਸ਼ਾ ਦਾ, ਜਿਸ ਭਾਸ਼ਾ ਵਿੱਚ ਇਹ ਲਿਖਿਆ ਜਾਂਦਾ ਹੈਗਾ, ਉਹਨੂੰ ਇਹ ਅਮੀਰ ਬਣਾ ਦਿੰਦਾ, ਮਤਲਬ ਰਿਚ ਲੈਂਗੁਏਜ ਬਣ ਜਾਂਦੀ ਹੈ। ਇਹ ਇਤਿਹਾਸਿਕ ਤੱਥਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਸੁਰੱਖਿਅਤ ਰੱਖਦਾ ਹੈ। ਕਹਿੰਦੇ ਕਿ ਵਿਸ਼ਵ ਕੋਸ਼ ਦੇ ਵਿੱਚ ਇੱਕ ਬੈਨੀਫਿਟ ਆਪਾਂ ਨੂੰ ਇਹ ਚੀਜ਼ ਵੀ ਮਿਲਦੀ ਹੈ, ਕਿਉਂਕਿ ਇਹਦੇ ਵਿੱਚ ਹਰ ਸ਼ਬਦ ਦਾ, ਹਰ ਚੀਜ਼ ਦਾ ਇਤਿਹਾਸਿਕ ਇਤਿਹਾਸ ਦੱਸਿਆ ਜਾਂਦਾ ਹੈਗਾ, ਜਿਹੜਾ ਕਿ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਹੋਊਗੀ, ਉਹਨਾਂ ਨੂੰ ਵੀ ਉਸ ਚੀਜ਼ ਬਾਰੇ ਪਤਾ ਚੱਲ ਸਕਦਾ ਹੈਗਾ, ਕਿ ਉਹਨਾਂ ਨੂੰ ਵੀ ਉਹ ਉਹ ਵੀ ਉਹ ਇਤਿਹਾਸ ਨੂੰ ਪੜ੍ਹ ਸਕਦੇ ਆ। ਵਿਸ਼ਵ ਕੋਸ਼ ਗਿਆਨ ਦਾ ਉਹ ਸਾਗਰ ਹੈ ਜੋ ਮਨੁੱਖ ਦੀ ਜਗਿਆਸਾ ਨੂੰ ਸ਼ਾਂਤ ਕਰਦਾ ਹੈ, ਕਿ ਜਿਹੜਾ ਵਿਸ਼ਵ ਕੋਸ਼ ਹੈ, ਇੱਕ ਉਹ ਸਾਗਰ ਦੀ ਤਰ੍ਹਾਂ ਹੈ ਜਿਹੜੀ ਕਿ ਜਿਹੜਾ ਮਨੁੱਖ ਦੀ ਜਿਹੜੀ ਪਿਆਸ ਆ, ਉਹਨੂੰ ਸ਼ਾਂਤ ਕਰਦਾ। ਪੰਜਾਬੀ ਭਾਸ਼ਾ ਵਿੱਚ ਵਿਸ਼ਵ ਕੋਸ਼ਾਂ ਦੀ ਰਚਨਾ ਨੇ ਪੰਜਾਬੀ ਨੂੰ ਇੱਕ ਸਮਰੱਥ ਅਤੇ ਗਿਆਨ ਭਰਪੂਰ ਭਾਸ਼ਾ ਵਜੋਂ ਸਥਾਪਿਤ ਕੀਤਾ।
ਕਹਿੰਦੇ ਕਿ ਜਿਹੜੇ ਵਿਸ਼ਵ ਕੋਸ਼ ਪੰਜਾਬੀ ਲੈਂਗੁਏਜ ਦੇ ਵਿੱਚ ਲਿਖੇ ਗਏ ਹੈ, ਉਹਨਾਂ ਦੀ ਰਚਨਾ, ਉਹਨਾਂ ਦੇ ਪਬਲੀਕੇਸ਼ਨ ਦੇ ਦੁਆਰਾ ਜਿਹੜੀ ਪੰਜਾਬੀ ਲੈਂਗੁਏਜ ਨੂੰ ਇੱਕ ਗਿਆਨ ਭਰਪੂਰ ਕਿ ਜਿਹੜਾ ਗਿਆਨ ਵੰਡਣ ਵਾਲੀ ਲੈਂਗੁਏਜ ਦੇ ਵਜੋਂ ਜਾਣਿਆ ਜਾਂਦਾ ਹੈਗਾ। ਹੁਣ ਆਪਾਂ ਇਹਦੀ ਕਰਾਂਗੇ ਵਰਤੋਂ। ਹੁਣ ਕਿ ਜਿਹੜੀ ਵਿਸ਼ਵ ਕੋਸ਼ ਹੈ, ਉਹਨੂੰ ਆਪਾਂ ਕਿੱਥੇ ਕਿੱਥੇ ਯੂਜ਼ ਕਰ ਸਕਦੇ ਹਾਂ? ਵਿਸ਼ਵ ਕੋਸ਼ ਦੀ ਵਰਤੋਂ ਲਈ ਮਕਸਦਾਂ ਲਈ ਕਈ ਮਕਸਦਾਂ ਲਈ ਕੀਤੀ ਜਾਂਦੀ ਹੈ। ਕਈ ਚੀਜ਼ਾਂ ਵਾਸਤੇ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਖੋਜ ਕਾਰਜਾਂ ਲਈ, ਰਿਸਰਚ ਲਈ। ਖੋਜਾਰਥੀ ਕਿਸੇ ਵੀ ਵਿਸ਼ੇ ਦੀ ਡੂੰਘੀ ਅਤੇ ਪ੍ਰਮਾਣਿਕ ਜਾਣਕਾਰੀ ਲੈਣ ਲਈ ਇਸ ਦੀ ਵਰਤੋਂ ਕਰਦੇ ਹਨ। ਅਗਰ ਮਤਲਬ ਕੋਈ ਵੀ ਜਿਹੜਾ ਰਿਸਰਚਰ ਹੈ, ਅਗਰ ਉਹਨੇ ਕਿਸੇ ਲੈਂਗੁਏਜ ਦੀ ਉਹ ਰਿਸਰਚ ਕਰ ਰਿਹਾ, ਤਾਂ ਉਹ ਇਹਦੀ ਹੈਲਪ ਲੈ ਸਕਦਾ ਹੈਗਾ। ਦੂਸਰਾ ਪੁਆਇੰਟ ਹੈ ਸਪਸ਼ਟਤਾ ਲਈ, ਕਲੈਰਿਟੀ ਲਈ, ਕਿ ਉਸ ਉਸ ਚੀਜ਼ ਨੂੰ ਅਗਰ ਉਹਨੂੰ ਕਿਸੇ ਵੀ ਚੀਜ਼ 'ਚ ਡਾਊਟ ਹੈ ਤਾਂ ਉਹ ਇਸ ਚੀਜ਼ ਵਿਸ਼ਵ ਕੋਸ਼ ਦੀ ਹੈਲਪ ਨਾਲ ਉਸ ਚੀਜ਼ ਨੂੰ ਕਲੈਰੀਫਾਈ ਕਰ ਸਕਦਾ। ਜਦੋਂ ਕਿਸੇ ਇਤਿਹਾਸਕ ਘਟਨਾ, ਵਿਅਕਤੀ ਜਾਂ ਵਿਗਿਆਨਿਕ ਸਿਧਾਂਤ ਬਾਰੇ ਉਲਝਣ ਹੋਵੇ ਤਾਂ ਵਿਸ਼ਵ ਕੋਸ਼ ਸਹੀ ਤੱਥ ਪੇਸ਼ ਕਰਦਾ ਹੈ। ਕਹਿੰਦੇ ਅਗਰ ਕਿਸੇ ਵੀ ਚੀਜ਼ ਬਾਰੇ ਤੁਹਾਨੂੰ ਇਤਿਹਾਸ ਦੀ ਚੀਜ਼ ਆ, ਉਹ ਇਤਿਹਾਸਿਕ ਘਟਨਾ ਹੋਈ ਆ ਕੋਈ ਚੀਜ਼, ਵਿਅਕਤੀ ਜਾਂ ਫਿਰ ਵਿਗਿਆਨ, ਸਾਇੰਸ ਬਾਰੇ ਕੋਈ ਵੀ ਉਲਝਣ ਹੈ, ਤੁਸੀਂ ਉਹਦੀ ਹੈਲਪ ਲੈ ਕੇ ਉਸ ਚੀਜ਼ ਨੂੰ ਸੁਲਝਾ ਸਕਦੇ ਹੋ। ਸਿੱਖਿਆ ਲਈ, ਐਜੂਕੇਸ਼ਨ ਲਈ। ਵਿਦਿਆਰਥੀ ਆਪਣੇ ਪ੍ਰੋਜੈਕਟਾਂ ਅਤੇ ਨੋਟਸ ਲਈ ਇਸ ਦੀ ਵਰਤੋਂ ਕਰਦੇ ਹਨ। ਅਗਰ ਉਹਨਾਂ ਨੇ ਨੋਟਸ ਤਿਆਰ ਕਰਨੇ ਆ ਆਪਦੇ ਜਾਂ ਫਿਰ ਪ੍ਰੋਜੈਕਟ ਬਣਾਉਣੇ ਆ, ਤਾਂ ਉਹ ਵਿਸ਼ਵ ਕੋਸ਼ ਦੀ ਹੈਲਪ ਲੈ ਸਕਦੇ ਹਨ। ਚੌਥਾ ਪੁਆਇੰਟ ਹੈ ਭਾਸ਼ਾ ਦੇ ਵਿਕਾਸ ਲਈ। ਇਹ ਭਾਸ਼ਾ ਵਿੱਚ ਨਵੇਂ ਤਕਨੀਕੀ ਅਤੇ ਵਿਗਿਆਨਿਕ ਸ਼ਬਦਾਂ ਨੂੰ ਸਥਾਪਿਤ ਕਰਨ ਵਿੱਚ ਮਦਦ ਕਰਦਾ। ਕਹਿੰਦੇ ਕਿ ਅਗਰ ਆਪਾਂ ਕੋਈ ਵੀ ਮਤਲਬ ਕੋਈ ਕਿਸੇ ਵੀ ਭਾਸ਼ਾ ਦਾ ਮਤਲਬ ਜਿਹੜਾ ਵਿਸ਼ਵ ਕੋਸ਼ ਹੈ, ਉਹਦੇ ਵਿੱਚ ਕੀ ਹੁੰਦਾ ਹੈਗਾ, ਇਹ ਆਪਾਂ ਨੂੰ ਹੈਲਪਫੁਲ ਇਸ ਚੀਜ਼ ਲਈ ਵੀ ਹੁੰਦਾ ਕਿ ਅਗਰ ਕੋਈ ਵੀ ਸਾਇੰਸ ਦਾ ਵਰਡ ਹੈ ਜਾਂ ਫਿਰ ਉਹ ਟੈਕਨੋਲੋਜੀ ਦਾ ਵਰਡ ਹੈ, ਕਿਸੇ ਵੀ ਚੀਜ਼ ਦਾ ਉਹ ਵਰਡ ਹੈ, ਉਹ ਆਪਾਂ ਉਸ ਭਾਸ਼ਾ ਦੇ ਵਿੱਚ ਵੀ ਉਹ ਹੈਲਪਫੁਲ ਹੁੰਦਾ ਕਿ ਆਪਾਂ ਉਸ ਸ਼ਬਦ ਨੂੰ ਕਿਸੇ ਦੂਸਰੀ ਭਾਸ਼ਾ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਤਾਂ ਕਿ ਉਹ ਆਪਾਂ ਨੂੰ ਈਜ਼ੀ, ਆਪਾਂ ਉਸ ਚੀਜ਼ ਨੂੰ ਪੜ੍ਹ ਵੀ ਸਕਦੇ ਹਾਂ ਅਤੇ ਆਪਾਂ ਨੂੰ ਉਹ ਚੀਜ਼ ਆਪਾਂ ਰੋਜ਼ਾਨਾ ਆਪਦੀ ਜ਼ਿੰਦਗੀ ਦੇ ਵਿੱਚ ਯੂਜ਼ ਵੀ ਕਰ ਸਕਦੇ ਹਾਂ। ਵਰਤੋਂ ਵਿਧੀ। ਹੁਣ ਇਹਨੂੰ ਆਪਾਂ ਵਿਸ਼ਵ ਕੋਸ਼ ਆਪਾਂ ਇਹ ਪੜ੍ਹ ਲਿਆ ਕਿ ਵਿਸ਼ਵ ਕੋਸ਼ ਹੁੰਦਾ ਕੀ ਹੈ, ਇਹਦੀ ਆਪਾਂ ਕਿੱਥੇ ਕਿੱਥੇ ਵਰਤੋਂ ਕਰ ਸਕਦੇ ਹਾਂ। ਹੁਣ ਆਪਾਂ ਪੜ੍ਹਾਂਗੇ ਕਿ ਇਹਨੂੰ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ, ਮਤਲਬ ਇਹਨੂੰ ਵਰਤਣ ਲਈ ਆਪਾਂ ਨੂੰ ਕੀ ਕੀ ਕਰਨਾ ਪੈਂਦਾ। ਵਿਸ਼ਵ ਕੋਸ਼ ਨੂੰ ਵਰਤਣ ਦਾ ਇੱਕ ਖਾਸ ਤਰੀਕਾ ਹੁੰਦਾ ਹੈ ਤਾਂ ਜੋ ਜਾਣਕਾਰੀ ਛੇਤੀ ਲੱਭੀ ਜਾ ਸਕੇ। ਜਿਵੇਂ ਕਿ ਡਿਕਸ਼ਨਰੀ ਵਿੱਚ ਆਪਾਂ ਅਗਰ ਕੋਈ ਵਰਡ ਲੱਭਦੇ ਹਾਂ, ਉਹਦੇ ਵਿੱਚ ਵੀ ਇੱਕ ਉਹ ਹੁੰਦਾ ਹੈਗਾ, ਤਰੀਕਾ ਹੁੰਦਾ ਜਿਹਦੇ ਨਾਲ ਆਪਾਂ ਵਰਡ ਲੱਭ ਲੈਂਦੇ ਹਾਂ। ਕਹਿੰਦੇ ਉਸੇ ਤਰ੍ਹਾਂ ਵਿਸ਼ਵ ਕੋਸ਼ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ।
ਵਰਣਮਾਲਾ ਦੀ ਤਰਤੀਬ। ਵਿਸ਼ਵ ਕੋਸ਼ ਵਿੱਚ ਸਾਰੀ ਜਾਣਕਾਰੀ ਅੱਖਰਾਂ ਦੇ ਕ੍ਰਮ ਅਨੁਸਾਰ ਹੁੰਦੀ ਹੈ। ਕਹਿੰਦੇ ਕਿ ਜਿਹੜੀ ਵਿਸ਼ਵ ਕੋਸ਼ ਵਿੱਚ ਅਗਰ ਕੋਈ ਵੀ ਜਾਣਕਾਰੀ, ਕੋਈ ਵੀ ਵਰਡ ਹੈ, ਉਹ ਕੀ ਹੈ, ਉਹ ਉਹ ਵਰਡਸ ਦੇ ਅਕੋਰਡਿੰਗ ਅਰੇਂਜ ਕੀਤੀ ਜਾਂਦੀ। ਜਿਵੇਂ ਸਭ ਤੋਂ ਪਹਿਲਾਂ ਊੜਾ ਵਾਲੇ, ਫਿਰ ਆੜਾ ਵਾਲੇ, ਈੜੀ, ਸੱਸਾ, ਹਾਹਾ, ਇਸ ਤਰ੍ਹਾਂ ਕੀ ਆ ਉਹ ਵਰਡਸ ਲਿਖੇ ਜਾਂਦੇ ਨੇ। ਸਭ ਤੋਂ ਪਹਿਲਾਂ ਆਪਣੇ ਵਿਸ਼ੇ ਦੇ ਪਹਿਲੇ ਅੱਖਰ ਨੂੰ ਮੁੱਖ ਰੱਖ ਕੇ ਸਹੀ ਜਿਲਦ ਦੀ ਚੋਣ ਕਰੋ, ਕਿ ਜਿਹੜਾ ਜਿਸ ਵਰਡ ਬਾਰੇ ਤੁਸੀਂ ਉਸ ਚੀਜ਼ ਲੱਭ ਰਹੇ ਹੋ, ਉਸ ਵਰਡ ਦਾ ਜਿਹੜਾ ਪਹਿਲਾ ਅੱਖਰ ਹੈ, ਉਹਨੂੰ ਉਸ ਚੀ ਉਸ ਕਾਲਮ 'ਤੇ ਜਾ ਕੇ ਉਹਨੂੰ ਲੱਭੋ। ਮੁੱਖ ਸ਼ਬਦ, ਹੁਣ ਜਿਹੜਾ ਮੇਨ ਵਰਡ ਹੈ, ਜਿਹੜਾ ਤੁਹਾਡੇ ਪੂਰੇ ਸ਼ਬਦ ਦਾ ਮੇਨ ਅੱਖਰ ਹੋਊਗਾ, ਸਭ ਤੋਂ ਪਹਿਲਾਂ ਆਉਣ ਵਾਲਾ। ਪੂਰੇ ਵਾਕ ਦੀ ਬਜਾਏ ਸਿਰਫ ਮੁੱਖ ਸ਼ਬਦ ਲੱਭੋ, ਕਿ ਪੂਰੇ ਸੈਂਟੈਂਸ ਦੇ ਬਜਾਏ ਜਿਹੜਾ ਤੁਸੀਂ ਵਰਡ ਲੱਭਣਾ ਉਹਦਾ ਪਹਿਲਾ ਅਕਸ਼ਰ ਲੱਭੋ। ਜਿਵੇਂ ਜੇਕਰ ਤੁਸੀਂ ਪੰਜਾਬ ਦੀ ਖੇਤੀਬਾੜੀ ਬਾਰੇ ਜਾਣਨਾ ਹੈ ਤਾਂ ਖ ਅੱਖਰ ਵਿੱਚ ਖੇਤੀਬਾੜੀ ਸ਼ਬਦ ਦੇਖੋ। ਕਹਿੰਦੇ ਅਗਰ ਤੁਸੀਂ ਪੰਜਾਬ ਦੀ ਖੇਤੀਬਾੜੀ, ਇਹ ਪੂਰਾ ਵਾਕ ਹੋ ਗਿਆ, ਅਗਰ ਤੁਸੀਂ ਇਹਦੇ ਬਾਰੇ ਜਾਣਨਾ ਤਾਂ ਜਿਹੜਾ ਖੇਤੀਬਾੜੀ ਆ ਉਹਦਾ ਪਹਿਲਾ ਅੱਖਰ ਜਿਹੜਾ ਖ ਹੈ, ਉਹਦੇ ਵਾਲੇ ਸੈਕਸ਼ਨ 'ਚ ਜਾਓ। ਉਸ ਤੋਂ ਬਾਅਦ ਆਉਂਦਾ ਤਤਕਰਾ। ਤਤਕਰਾ ਨੂੰ ਆਪਾਂ ਇੰਗਲਿਸ਼ 'ਚ ਬੋਲਦੇ ਹੈਗੇ ਇੰਡੈਕਸ। ਜੇਕਰ ਵਿਸ਼ਵ ਕੋਸ਼ ਲਈ ਜਿਲਦਾਂ ਵਿੱਚ ਹੈ ਤਾਂ ਅਖੀਰਲੀ ਜਿਲਦ ਵਿੱਚ ਦਿੱਤੇ ਗਏ ਇੰਡੈਕਸ ਦੀ ਵਰਤੋਂ ਕਰੋ। ਕਹਿੰਦੇ ਕਿ ਅਗਰ ਵਿਸ਼ਵ ਕੋਸ਼ ਕਈ ਜਿਲਦਾਂ, ਕਈ ਵੋਲਿਊਮਸ ਦੇ ਵਿੱਚ ਹੈ, ਤਾਂ ਜਿਹੜੀ ਲਾਸਟ ਵਾਲੀ ਜਿਲਦ ਹੋਊਗੀ ਉੱਥੇ ਇੱਕ ਨੀਚੇ ਇੰਡੈਕਸ ਦਿੱਤਾ ਹੋਊਗਾ, ਤਾਂ ਉਹਦੀ ਵਰਤੋਂ ਕਰੋ। ਇਹ ਦੱਸਦਾ ਹੈ ਕਿ ਕਿਹੜਾ ਵਿਸ਼ਾ ਕਿਸ ਸਫ਼ੇ ਅਤੇ ਕਿਸ ਜਿਲਦ ਵਿੱਚ ਹੈ। ਕਹਿੰਦੇ ਉੱਥੇ ਕੀ ਲਿਖਿਆ ਹੁੰਦਾ ਕਿ ਜਿਹੜਾ ਕਿਹੜਾ ਵਰਡ ਕਿਹੜੇ ਵੋਲਿਊਮ ਦੇ ਵਿੱਚ ਹੈ, ਕਿਹੜੇ ਪੇਜ 'ਚ ਲਿਖਿਆ ਹੋਇਆ ਹੈਗਾ। ਫਿਰ ਆਉਂਦਾ ਹਵਾਲ ਹਵਾਲਾ ਪ੍ਰਣਾਲੀ। ਹਵਾਲਾ ਪ੍ਰਣਾਲੀ ਨੂੰ ਆਪਾਂ ਕਹਿੰਦੇ ਹਾਂ ਇੰਗਲਿਸ਼ ਦੇ ਵਿੱਚ ਕ੍ਰੋਸ ਰੈਫਰੈਂਸ। ਲੇਖ ਦੇ ਅੰਤ ਵਿੱਚ ਅਕਸਰ ਇਹ ਵੀ ਦੇਖੋ, ਸੀ ਆਲਸੋ ਲਿਖਿਆ ਹੁੰਦਾ ਹੈ। ਕਹਿੰਦੇ ਅਗਰ ਆਪਾਂ ਕੋਈ ਵੀ ਚੀਜ਼ ਅਗਰ ਆਪਾਂ ਕੋਈ ਵੀ ਚੀਜ਼ ਦੇਖਦੇ ਹਾਂ, ਕਹਿੰਦੇ ਜਾਂ ਫਿਰ ਅਗਰ ਆਪਾਂ ਕੋਈ ਐਸੇ ਪੜ੍ਹ ਰਹੇ ਹਾਂ, ਲੇਖ ਪੜ੍ਹ ਰਹੇ ਹਾਂ, ਤਾਂ ਉਹਦੇ ਵਿੱਚ ਲਾਸਟ ਦੇ ਵਿੱਚ ਆਹ ਜ਼ਰੂਰ ਲਿਖਿਆ ਹੁੰਦਾ ਕਿ ਇਹ ਵੀ ਦੇਖੋ, ਸੀ ਆਲਸੋ ਲਿਖਿਆ ਹੁੰਦਾ ਹੈਗਾ। ਇਹ ਤੁਹਾਨੂੰ ਉਸੇ ਵਿਸ਼ੇ ਨਾਲ ਜੁੜੀ ਹੋਰ ਜਾਣਕਾਰੀ ਵੱਲ ਲੈ ਕੇ ਜਾਂਦਾ ਹੈ, ਜਿਹੜਾ ਕਿ ਤੁਹਾਨੂੰ ਹੈਲਪ ਕਰਦਾ ਕਿ ਤੁਸੀਂ ਉਸ ਵਿਸ਼ੇ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰੋ। ਫਿਰ ਲਾਸਟ ਪੁਆਇੰਟ ਆਉਂਦਾ ਬਿਬਲੀਓਗ੍ਰਾਫੀ। ਜਿਹੜਾ ਬਿਬਲੀਓਗ੍ਰਾਫੀ ਹੈ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਲੇਖ ਦੇ ਅੰਤ ਵਿੱਚ ਸਰੋਤਾਂ ਦੀ ਸੂਚੀ ਦਿੱਤੀ ਹੁੰਦੀ ਹੈ, ਕਿ ਜਿਹੜੇ ਤੁਸੀਂ ਵਰਡ ਦੇਖ ਰਹੇ ਹੋ ਉਹਨਾਂ ਦੀ ਸਰੋਤਾਂ ਦੀ ਜਿਹੜੀ ਸੂਚੀ ਹੈ, ਲਿਸਟ ਦਿੱਤੀ ਹੁੰਦੀ ਹੈ, ਜਿਸ ਦੀ ਮਦਦ ਨਾਲ ਤੁਸੀਂ ਉਸ ਵਿਸ਼ੇ 'ਤੇ ਹੋਰ ਕਿਤਾਬਾਂ ਲੱਭ ਸਕਦੇ ਹੋ, ਕਿ ਜਿਹੜਾ ਤੁਸੀਂ ਵਿਸ਼ਾ ਲੱਭ ਰਹੇ ਹੋ ਉਹਦੇ ਰਿਲੇਟਡ ਤੁਸੀਂ ਹੋਰ ਕਿਤਾਬਾਂ ਵਿੱਚ ਵੀ ਉਸ ਵਿਸ਼ੇ ਬਾਰੇ ਲੱਭ ਸਕਦੇ ਹੋ। ਮੈਨੂੰ ਲੱਗਦਾ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ। Thank you for watching. For more videos, please subscribe my.